ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਣੇ ਘਰੇ ਮਹਿਮਾਨਾਂ ਨੇ ਆਉਣਾ ਸੀਗਾ ਤੇ ਆਪਾਂ ਨੇ ਅੱਜ ਉਹਨਾਂ ਵਾਸਤੇ ਆ ਜਿਹੜਾ ਖਾਣਾ ਇਹ ਸਾਰਾ ਤਿਆਰ ਕੀਤਾ ਏ। ਇਹ ਖਾਣਾ ਆਪਾਂ ਨੇ ਇੱਕ ਘੰਟੇ ਦੇ ਵਿੱਚ ਬਣਾ ਕੇ ਸਾਰਾ ਤਿਆਰ ਕਰ ਲਿਆ ਸੀਗਾ। ਤੇ ਦੇਖੋ ਜਿਹੜਾ ਆਪਾਂ ਅੱਜ ਬਣਾਇਆ ਏ, ਇਹ ਸੂਜੀ ਦਾ ਹਲਵਾ ਤੇ ਨਾਲ ਆਪਾਂ ਨੇ ਮਾਹਾਂ ਦੀ ਦਾਲ ਤੇ ਆਪਾਂ ਨੇ ਆਲੂ ਅਤੇ ਸ਼ਿਮਲਾ ਮਿਰਚ ਜਿਹੜੇ ਅੱਜ ਫਰਾਈ ਕਰਕੇ ਰੈਸਪੀ ਬਣਾਈ ਆ। ਤੇ ਜੇਕਰ ਤੁਸੀਂ ਮੇਰੀ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ ਤਾਂ ਬਣੇ ਰਹੋ ਐਂਡ ਤੱਕ ਮੇਰੇ ਨਾਲ। ਆਪਾਂ ਆਲੂ ਪਹਿਲਾਂ ਕੱਟ ਕੇ ਰੱਖ ਲਏ ਸੀਗੇ, ਆਪਾਂ ਉਹਨਾਂ ਨੂੰ ਤੇਲ ਜਿਹਾ ਪਾ ਕੇ, ਥੋੜ੍ਹਾ ਜਿਹਾ ਰਿਫਾਈਨਡ ਤੇਲ ਪਾ ਕੇ ਫਰਾਈ ਕਰ ਲਿਆ ਏ ਤੇ ਨਾਲ ਹੀ ਥੋੜ੍ਹੀ ਜਿਹੀ ਮੈਂ ਹਲਦੀ ਪਾਤੀ ਆ ਤਾਂ ਕਿ ਜਿਹੜਾ ਇਹਨਾਂ ਦਾ ਕਲਰ ਆ ਉਹ ਵਧੀਆ ਹੋ ਜਾਵੇ। ਤੇ ਦੇਖੋ ਜਿਹੜੇ ਆਲੂ ਨੇ ਆਪਣੇ ਥੋੜ੍ਹੇ ਥੋੜ੍ਹੇ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਇੱਧਰ ਇੱਕ ਪਾਸੇ ਆਪਾਂ ਨੇ ਮਾਹਾਂ ਦੀ ਦਾਲ ਆ ਜਿਹੜੀ ਉਹ ਬਣਨ ਦੇ ਲਈ ਰੱਖ ਦਿੱਤੀ ਸੀਗੀ, ਉਹਦੇ ਵਿੱਚ ਆਪਾਂ ਨੇ ਨੂਣ ਅਤੇ ਹਲਦੀ ਹੀ ਪਾਈ ਸੀਗੀ। ਤੇ ਦੇਖੋ ਆਪਣਾ ਆਲੂ ਨੇ ਜਿਹੜੇ ਫਰਾਈ ਹੋ ਗਏ ਨੇ। ਇਸ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਪੰਜਾਹ ਪਰਸੈਂਟ ਹੀ ਕੁੱਕ ਕਰਨਾ ਹੈ। ਬਾਕੀ ਦੇ ਆ ਜਿਹੜੇ ਆਪਾਂ ਤੜਕਾ ਲਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਸਬਜ਼ੀ ਨੂੰ ਆ ਜਿਹੜੀ ਨੂੰ ਸਾਰੀ ਨੂੰ ਰਝਾਵਾਂਗੇ। ਤੇ ਜਿਹੜਾ ਆਇਲ ਬਚਿਆ ਉਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਕੱਟ ਕੇ ਰੱਖੀ ਹੋਈ ਆ, ਇਹਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਲਵਾਂਗੇ। ਇਹ ਵੀ ਆਪਾਂ ਜ਼ਿਆਦਾ ਨਹੀਂ ਪਕਾਉਣੀ ਹੈਗੀ, ਸਿਰਫ ਆਪਾਂ ਥੋੜ੍ਹੀ ਜਿਹੀ ਪਕਾਉਣੀ ਆ। ਤੇ ਕਿਉਂਕਿ ਸ਼ਿਮਲਾ ਮਿਰਚ ਆ ਜਿਹੜੀ ਬਹੁਤ ਛੇਤੀ ਸੋਫਟ ਹੋ ਜਾਂਦੀ ਆ, ਸਿਰਫ ਆਪਾਂ ਇਹਨੂੰ ਦਸ ਕੁ ਮਿੰਟ ਲੋ ਫਲੇਮ ਦੇ ਉੱਪਰ ਪਕਾਵਾਂਗੇ ਤੇ ਇਸ ਨੂੰ ਵੀ ਆਪਾਂ ਬਾਅਦ ਵਿੱਚ ਬਾਹਰ ਕੱਢ ਲਵਾਂਗੇ। ਤੇ ਦੇਖੋ ਜਿਹੜਾ ਸ਼ਿਮਲਾ ਮਿਰਚ ਦਾ ਕਲਰ ਆ ਇਹ ਵੀ ਚੇਂਜ ਜਿਹਾ ਹੋਣਾ ਸ਼ੁਰੂ ਹੋ ਗਿਆ ਹੈ ਹੁਣ, ਤੇ ਹਲਕੀ ਹਲਕੀ ਸੋਫਟ ਵੀ ਹੋ ਗਈ ਸੀਗੀ ਆਪਣੀ ਸ਼ਿਮਲਾ ਮਿਰਚ। ਇਹ ਜਿਹੜੀ ਆਪਣੀ ਕੜਾਹੀ ਆ ਇਹਦਾ ਤਲਾ ਹੈ ਜਿਹੜਾ ਇਹ ਜਲ ਚੁੱਕਿਆ ਹੈ। ਆਪਾਂ ਇਹਨੂੰ ਜ਼ਿਆਦਾਤਰ ਇੰਡਕਸ਼ਨ ਤੇ ਯੂਜ਼ ਕਰਦੇ ਸੀਗੇ, ਇਸ ਕਰਕੇ ਜਿਹੜੀ ਹੈਗੀ ਤਾਂ ਵੈਸੇ ਇਹ ਹੈਵੀ ਕੋਟਿੰਗ ਦੀ ਹੋਈ ਆ, ਭਾਰੀ ਤਲੇ ਵਾਲੀ ਆ। ਤੇ ਦੇਖੋ ਫਿਰ ਵੀ ਇਹਦੇ ਵਿੱਚ ਕੀ ਆ ਕਿ ਨਾ ਦਾਲ ਸਬਜ਼ੀ ਆ ਜਿਹੜੀ ਜਲਦੀ ਥੱਲੇ ਲੱਗ ਜਾਂਦੀ ਆ। ਤੇ ਹੁਣ ਆਪਾਂ ਇਸੇ ਦੇ ਵਿੱਚ ਥੋੜ੍ਹਾ ਜਿਹਾ ਤੇਲ ਹੋਰ ਪਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ। ਤੇ ਜੀਰਾ ਪਾਉਣ ਤੋਂ ਬਾਅਦ ਆਪਾਂ ਨੇ ਪਿਆਜ਼, ਲਸਣ ਤੇ ਅਦਰਕ ਆ ਜਿਹੜੇ ਇਹ ਮੈਂ ਚਿੱਲੀ ਕਟਰ ਕਰਕੇ ਰੱਖੇ ਹੋਏ ਸੀਗੇ। ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਤੱਕ ਇਹ ਹਲਕੇ ਗੋਲਡਨ ਬਰਾਊਨ ਨਹੀਂ ਹੋ ਜਾਂਦੇ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਦੂਜੇ ਪਾਸੇ ਆਪਣੇ ਜਿਹੜੀ ਦਾਲ ਆ ਉਹ ਵੀ ਬਣ ਰਹੀ ਆ। ਆਪਾਂ ਨੇ ਡੇਢ ਕੁ ਕੌਲੀ ਦਾਲ ਦੀ ਲਈ ਸੀ ਤੇ ਦੇਖੋ ਇਹਦੇ ਵਿੱਚ ਜਿਹੜੀਆਂ ਸੀਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਆਪਾਂ ਨੇ ਇਹਦੇ ਵਿੱਚ ਤੇਜ਼ ਪੱਤਾ ਵੀ ਪਾਇਆ ਫਲੇਵਰ ਦੇ ਲਈ, ਦਾਲਚੀਨੀ ਦਾ ਟੁਕੜਾ ਵੀ ਪਾਇਆ ਸੀ, ਇੱਕ ਛੋਟੀ ਇਲਾਇਚੀ ਤੇ ਇੱਕ ਲੌਂਗ ਵੀ ਪਾ ਲਿਆ ਸੀਗਾ। ਖੜੇ ਮਸਾਲੇ ਨੇ ਜਿਹੜੇ ਇਹ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਆ ਜਿਹੜੇ ਘੱਟ ਵੱਧ ਲੈ ਸਕਦੇ ਹੋ। ਇੱਧਰ ਆਪਾਂ ਮਾਹਾਂ ਦੀ ਦਾਲ ਆ ਜਿਹੜੀ ਇਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀ ਆ ਬਣਨ ਨੂੰ। ਇੱਕ ਵਾਰ ਆਪਾਂ ਇਹਨੂੰ ਚੈੱਕ ਕਰ ਲਵਾਂਗੇ ਕਿ ਦਾਲ ਆਪਣੀ ਕਿਤੇ ਥੱਲੇ ਨਾ ਲੱਗ ਗਈ ਹੋਵੇ, ਜਾਂ ਪਾਣੀ ਇਹਦੇ ਵਿੱਚ ਆਪਾਂ ਚੈੱਕ ਕਰਾਂਗੇ ਵੀ ਕਿੰਨਾ ਕੁ ਆਪਾਂ ਨੂੰ ਹੋਰ ਪਾਉਣ ਦੀ ਜ਼ਰੂਰਤ ਆ। ਦਾਲ ਆ ਜਿਹੜੀ ਆਪਣੀ ਇਹ ਤਕਰੀਬਨ ਉਬਲ ਚੁੱਕੀ ਆ ਤੇ ਸੌਫਟ ਵੀ ਹੋ ਗਈ ਆ ਤੇ ਸਿਰਫ ਇੱਕ ਇਹ ਘੁਲਣੀ ਬਾਕੀ ਆ। ਤੇ ਹੁਣ ਆਪਾਂ ਇੱਕ ਸਾਈਡ ਫਰਾਈ ਪੈਨ ਦੇ ਵਿੱਚ ਪਾਣੀ ਧਰ ਦੇਵਾਂਗੇ। ਪਾਣੀ ਨੂੰ ਗਰਮ ਕਰਕੇ ਹੀ ਆਪਾਂ ਦਾਲ ਦੇ ਵਿੱਚ ਪਾਵਾਂਗੇ। ਇੱਧਰ ਆਪਣੇ ਜਿਹੜੇ ਪਿਆਜ਼ ਨੇ ਸਬਜ਼ੀ ਦੇ ਤੜਕੇ ਲਈ, ਇਹ ਬਰਾਊਨ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਆ ਜਿਹੜਾ ਉਹ ਕੱਟ ਕੇ ਪਾ ਲੈਣਾ। ਇੱਕ ਟਮਾਟਰ ਮੈਂ ਵੱਡੇ ਸਾਈਜ਼ ਦਾ ਇਹਦੇ ਵਿੱਚ ਪਾਇਆ ਏ। ਜੇਕਰ ਤੁਸੀਂ ਇਹਦੇ ਵਿੱਚ ਟਮਾਟਰ ਪਿਊਰੀ ਬਣਾ ਕੇ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ, ਬਰੀਕ ਕੱਟ ਕੇ ਪਾਉਣਾ ਹੋਵੇ ਤਾਂ ਉਹ ਵੀ ਪਾ ਸਕਦੇ ਹੋ, ਪਰ ਮੈਂ ਇਸ ਵਾਰ ਜਿਹੜਾ ਟਮਾਟਰ ਹੈ ਥੋੜ੍ਹਾ ਜਿਹਾ ਮੋਟਾ ਮੋਟਾ ਹੀ ਕੱਟ ਕੇ ਪਾਇਆ। ਮੋਟਾ ਤਾਂ ਨਹੀਂ ਕਹਿ ਸਕਦੇ ਹੈਗੇ ਆਪਾਂ ਇਹਨੂੰ, ਬਰੀਕ ਲੰਬੀ ਸ਼ੇਪ ਦੇ ਵਿੱਚ ਕੱਟਿਆ ਮੈਂ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਨੂਣ ਆ ਜਿਹੜਾ ਇੱਕ ਚਮਚ ਪਾਵਾਂਗੇ, ਇੱਕ ਚਮਚ ਹੀ ਆਪਾਂ ਇਹਦੇ ਵਿੱਚ ਹਲਦੀ ਦਾ ਪਾ ਲੈਣਾ। ਤੇ ਨਾਲ ਹੀ ਆਪਣੇ ਕੋਲ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਦਾ ਪੇਸਟ ਆ ਜਿਹੜਾ ਉਹ ਰੱਖਿਆ ਹੋਇਆ ਸੀਗਾ। ਆਪਾਂ ਇੱਕ ਚਮਚ ਤੋਂ ਥੋੜ੍ਹਾ ਜਿਹਾ ਵੱਧ ਆਪਾਂ ਨੇ ਹਰੀਆਂ ਮਿਰਚਾਂ ਦਾ ਪੇਸਟ ਆ ਜਿਹੜਾ ਉਹ ਲੈ ਲਿਆ। ਤੇ ਹੁਣ ਆਪਾਂ ਮਸਾਲੇ ਨੂੰ ਆ ਜਿਹੜਾ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਤੱਕ ਇਹ ਆਪਣਾ ਜਿਹੜਾ ਤੇਲ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆ ਜਿਹੜਾ ਉਹ ਵੀ ਐਡ ਕਰਾਂਗੇ। ਇਹ ਪਾਣੀ ਸੀਗਾ ਜਿਹੜਾ ਇਹ ਮੈਂ ਚਿੱਲੀ ਕਟਰ ਧੋ ਕੇ ਪਿਆਜ਼ ਵਗੈਰਾ ਵਾਲਾ ਸਾਰਾ ਸਾਫ਼ ਕਰਕੇ ਰੱਖਿਆ ਹੋਇਆ ਸੀਗਾ ਤੇ ਆਪਾਂ ਨੇ ਉਹੀ ਪਾਣੀ ਇਹਦੇ ਵਿੱਚ ਇਸਤੇਮਾਲ ਕਰ ਲਿਆ ਏ। ਤੇ ਦੇਖੋ ਹੁਣ ਆਪਾਂ ਇਹਨੂੰ ਲੋ ਫਲੇਮ ਦੇ ਉੱਤੇ ਥੋੜ੍ਹੀ ਜਿਹੀ ਟਾਈਮ ਹੋਰ ਪਕਾਵਾਂਗੇ। ਤੇ ਦੇਖੋ ਹੁਣ ਆਪਣਾ ਮਸਾਲੇ ਦਾ ਕਲਰ ਆ ਜਿਹੜਾ ਚੇਂਜ ਹੋ ਗਿਆ ਤੇ ਮਸਾਲੇ ਨੇ ਤੇਲ ਛੱਡਣਾ ਹੈ ਜਿਹੜਾ ਉਹ ਵੀ ਸ਼ੁਰੂ ਕਰਤਾ ਏ। ਤੇ ਆਪਾਂ ਨੇ ਸ਼ਿਮਲਾ ਮਿਰਚ ਤੇ ਆਲੂ ਜਿਹੜੇ ਫਰਾਈ ਕਰਕੇ ਰੱਖੇ ਹੋਏ ਸੀਗੇ, ਉਹ ਹੁਣ ਆਪਾਂ ਤੜਕੇ ਦੇ ਵਿੱਚ ਮਿਕਸ ਕਰ ਲਵਾਂਗੇ। ਆਲੂ ਸ਼ਿਮਲਾ ਮਿਰਚ ਫਰਾਈ ਕਰਕੇ ਬਣਾਉਣ ਦੇ ਨਾਲ ਇਹ ਬਹੁਤ ਹੀ ਵਧੀਆ ਬਣਦੇ ਨੇ, ਟੇਸਟ ਵੀ ਇਹਨਾਂ ਦਾ ਬਹੁਤ ਵਧੀਆ ਹਲਵਾਈ ਸਟਾਈਲ ਹੋ ਜਾਂਦਾ। ਤੇ ਇਹਦੇ ਵਿੱਚ ਮੈਂ ਜ਼ਿਆਦਾ ਮਸਾਲਿਆਂ ਦਾ ਇਸਤੇਮਾਲ ਨਹੀਂ ਕੀਤਾ ਹੈਗਾ, ਸਿਰਫ ਆਪਾਂ ਦੋ ਚਮਚ ਇਹਦੇ ਵਿੱਚ ਧਨੀਆ ਪਾਊਡਰ ਜ਼ਰੂਰ ਐਡ ਕੀਤਾ ਹੈ। ਉਹ ਆਪਾਂ ਤੁਹਾਨੂੰ ਐਡੀਟਿੰਗ ਸਮੇਂ ਕੱਟਿਆ ਗਿਆ, ਉਹ ਮੈਂ ਦਿਖਾਉਣਾ ਭੁੱਲ ਗਈ ਸੀ ਤੁਹਾਨੂੰ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋਣ ਕਰਕੇ, ਦੋ ਤਿੰਨ ਰੈਸਪੀਆਂ ਬਣਾਉਣ ਕਰਕੇ ਆਪਾਂ ਇੱਕੋ ਸਮੇਂ 'ਤੇ ਤਿਆਰ ਕੀਤੀਆਂ ਨੇ, ਇਸ ਕਰਕੇ ਕੋਈ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਇਹਦੇ ਵਿੱਚੋਂ, ਉਹ ਸੀਨ ਕੱਟਿਆ ਗਿਆ। ਤੇ ਇੱਧਰ ਆਪਣਾ ਜਿਹੜਾ ਪਾਣੀ ਆ ਉਹ ਵੀ ਚੰਗੀ ਤਰ੍ਹਾਂ ਉਬਲਣ ਲੱਗ ਗਿਆ ਏ। ਤੇ ਹੁਣ ਆਪਾਂ ਪਾਣੀ ਆ ਜਿਹੜਾ ਦਾਲ ਦੇ ਵਿੱਚ ਪਾਤਾ ਏ। ਤੇ ਦੇਖੋ ਦਾਲ ਦੀ ਜਿਹੜੀ ਕੰਸਿਸਟੈਂਸੀ ਉਹ ਇਸ ਟਾਈਮ ਆਪਾਂ ਨੇ ਇੱਦਾਂ ਦੀ ਰੱਖੀ ਆ, ਤੁਹਾਨੂੰ ਜਿਵੇਂ ਕਿ ਨਜ਼ਰ ਆ ਰਹੀ ਰਹੂਗੀ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਦੋ ਚਾਰ ਵਿਸਲਾਂ ਇਹਦੀਆਂ ਜਿਹੜੀਆਂ ਨੇ ਹੋਰ ਮਰਵਾ ਲਾਂਗੇ। ਇੱਧਰ ਆਪਾਂ ਰਾਇਤਾ ਤਿਆਰ ਕਰ ਲਾਂਗੇ। ਰਾਇਤਾ ਜਿਹੜਾ ਆਪਾਂ ਨੇ ਅੱਜ ਤਿਆਰ ਕੀਤਾ, ਆਪਣਾ ਜਿਹੜਾ ਰਾਇਤਾ ਸੀਗਾ ਬਹੁਤ ਹੀ ਅਲੱਗ ਟੇਸਟ ਵਾਲਾ ਰਾਇਤਾ ਸੀਗਾ। ਜਦੋਂ ਆਪਾਂ ਨੇ ਇਹਦੇ ਵਿੱਚ ਸਬਜ਼ੀ ਦੇ ਤੜਕੇ ਲਈ ਵਰਤ ਰਹੇ ਸੀਗੇ, ਚਿੱਲੀ ਕਟਰ ਕਰ ਰਹੇ ਸੀ ਪਿਆਜ਼, ਅਦਰਕ ਤੇ ਲਸਣ। ਆਪਾਂ ਨੇ ਥੋੜ੍ਹਾ ਜਿਹਾ ਪਿਆਜ਼ ਉਹਦੇ ਵਿੱਚੋਂ ਕੱਢ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਹਰੀ ਮਿਰਚ ਦਾ। ਤੇ ਆਹ ਜਿਹੜੇ ਆਪਾਂ ਨੇ ਪਿਆਜ਼ ਨੇ, ਇਹਦੇ ਵਿੱਚ ਹਲਕਾ ਹਲਕਾ ਫਲੇਵਰ ਹੈ ਜਿਹੜਾ ਲਸਣ ਤੇ ਅਦਰਕ ਦਾ ਵੀ ਆ ਰਿਹਾ ਏ। ਇਹਦੇ ਨਾਲ ਜਿਹੜਾ ਰਾਇਤਾ ਸੀਗਾ ਉਹ ਇੰਨਾ ਟੇਸਟੀ ਬਣਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ। ਤੁਸੀਂ ਇੱਕ ਦੋ ਕਲੀਆਂ ਛੋਟੇ ਸਾਈਜ਼ ਦੀਆਂ ਕੱਦੂਕਸ਼ ਕਰਕੇ ਇਹਦੇ ਵਿੱਚ ਰਾਇਤੇ ਦੇ ਵਿੱਚ ਪਾ ਕੇ ਦੇਖਿਓ, ਕਿੰਨਾ ਵਧੀਆ ਟੇਸਟ ਆਊਗਾ। ਨਹੀਂ ਤਾਂ ਤੁਸੀਂ ਉਹਨਾਂ ਨੂੰ ਕੁੱਟ ਕੇ ਵੀ, ਉਹਦਾ ਪਾਣੀ ਕੱਢ ਕੇ ਵੀ ਪਾ ਸਕਦੇ ਹੋ, ਇਹਦੇ ਨਾਲ ਬਹੁਤ ਵਧੀਆ ਫਲੇਵਰ ਹੋ ਜਾਣਾ। ਤੇ ਨੂਣ ਆ ਜਿਹੜਾ ਉਹ ਆਪਾਂ ਬਾਅਦ ਵਿੱਚ ਐਡ ਕਰਾਂਗੇ। ਤੇ ਬੂੰਦੀ ਆਪਾਂ ਨੇ ਇੱਕ ਪੈਕੇਟ ਆਪਾਂ ਛੋਟਾ ਪਾ ਦਿੱਤੀ ਸੀਗੀ। ਤੇ ਹੁਣ ਆਪਣਾ ਜਿਹੜਾ ਰਾਇਤਾ ਹੈ ਉਹ ਤਿਆਰ ਆ। ਤੇ ਇੱਧਰ ਸਬਜ਼ੀ ਆ ਜਿਹੜੀ ਉਹ ਵੀ ਦੇਖੋ ਆਪਣੀ ਤਕਰੀਬਨ ਬਣ ਚੁੱਕੀ ਆ। ਆਪਾਂ ਨੇ ਬਿਲਕੁਲ ਲੋ ਫਲੇਮ ਦੇ ਉੱਪਰ ਹੀ ਸਬਜ਼ੀ ਨੂੰ ਪਕਾਇਆ ਏ। ਆਪਾਂ ਨੇ ਇਹਦੀ ਫਲੇਮ ਆ ਜਿਹੜੀ ਉਹ ਤੇਜ਼ ਨਹੀਂ ਕੀਤੀ ਹੈਗੀ, ਬਿਲਕੁਲ ਲੋ ਫਲੇਮ ਦੇ ਉੱਪਰ ਪਕਾਇਆ। ਆਪਾਂ ਨੇ ਪਾਣੀ ਆ ਜਿਹੜਾ ਉਹ ਵੀ ਨਹੀਂ ਇਹਦੇ ਵਿੱਚ ਪਾਇਆ ਹੈਗਾ। ਲੋ ਫਲੇਮ ਦੇ ਉੱਪਰ ਕੀ ਆ ਕਿ ਭਾਫ ਦੇ ਨਾਲ ਜਿਹੜੀ ਆਪਣੀ ਸਬਜ਼ੀ ਆ ਉਹ ਪੱਕ ਗਈ ਆ। ਤੇ ਇੱਧਰ ਹੁਣ ਆਪਾਂ ਦਾਲ ਆ ਜਿਹੜੀ ਉਹ ਇੱਕ ਵਾਰ ਚੈੱਕ ਕਰ ਲੈਂਦੇ ਆ। ਇੱਧਰ ਦੇਖੋ ਸਬਜ਼ੀ ਆਪਾਂ ਨੇ ਰੱਖ ਦਿੱਤੀ ਆ ਤੇ ਹੁਣ ਆਪਾਂ ਧਨੀਆ ਇਹਦੇ ਉੱਪਰ ਗਾਰਨਿਸ਼ ਕਰ ਦਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਆ, ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਅੱਜ ਮੇਰੇ ਕੋਲ ਧਨੀਆ ਅਵੇਲੇਬਲ ਸੀਗਾ, ਇਸ ਕਰਕੇ ਆਪਾਂ ਧਨੀਆ ਪਾ ਲਿਆ ਏ। ਹੁਣ ਆਪਾਂ ਇੱਕ ਪਾਸੇ ਫਰਾਈ ਪੈਨ ਦੇ ਵਿੱਚ ਤੇਲ ਆ ਜਿਹੜਾ ਗਰਮ ਹੋਣ ਦੇ ਰੱਖ ਲਈ ਰੱਖਤਾ ਏ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚਾ ਜੀਰੇ ਦਾ ਪਾ ਲਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਲਸਣ ਆ ਜਿਹੜਾ ਆਪਾਂ ਨੇ ਉਹ ਇੱਕ ਡੇਢ ਕੁ ਜਿਹੜੀ ਗੱਠੀ ਹੁੰਦੀ ਆ ਉਹ ਆਪਾਂ ਨੇ ਛਿੱਲ ਲਈ ਸੀਗੀ। ਮਾਹਾਂ ਦੀ ਦਾਲ ਆ ਜਿਹੜੀ ਇਹ ਬੈਵਾਦੀ ਵਾਲੀ ਹੁੰਦੀ ਹੈ, ਇਸ ਕਰਕੇ ਇਹਦੇ ਵਿੱਚ ਜਿਹੜਾ ਲਸਣ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਉਣਾ ਚੰਗਾ ਹੁੰਦਾ ਏ। ਤੇ ਹੁਣ ਆਪਾਂ ਲਸਣ ਨੂੰ ਆ ਜਿਹੜਾ ਫਰਾਈ ਕਰ ਲਾਂਗੇ, ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਿਆਜ਼ ਆ ਜਿਹੜਾ ਉਹ ਐਡ ਕਰ ਲਵਾਂਗੇ। ਪਿਆਜ਼ ਨੂੰ ਵੀ ਆਪਾਂ ਹਲਕਾ ਬਰਾਊਨ ਹੋਣ ਤੱਕ ਭੁੰਨਣਾ ਹੈ। ਇਹਨੂੰ ਵੀ ਆਪਾਂ ਲੋ ਮੀਡੀਅਮ ਆਂਚ ਦੇ ਉੱਪਰ ਹੀ ਪਕਾਵਾਂਗੇ। ਤੇ ਇੱਕ ਪਾਸੇ ਆਪਾਂ ਨੇ ਅੱਧਾ ਇੰਚ ਦਾ ਟੁਕੜਾ ਜਿਹੜਾ ਅਦਰਕ ਦਾ ਕੱਟ ਕੇ ਰੱਖਿਆ ਹੋਇਆ ਸੀ ਤੇ ਨਾਲ ਹੀ ਆਪਾਂ ਨੇ ਧਨੀਏ ਦੀਆਂ ਡੰਡੀਆਂ ਨੇ ਜਿਹੜੀਆਂ ਉਹ ਇੱਕ ਪਾਸੇ ਕੱਢ ਕੇ ਰੱਖੀਆਂ ਹੋਈਆਂ ਸੀਗੀਆਂ ਤੜਕੇ ਦੇ ਵਿੱਚ ਫਰਾਈ ਕਰਨ ਦੇ ਲਈ। ਤੇ ਨਾਲ ਹੀ ਹੁਣ ਆਪਾਂ ਨੇ ਇਹਦੇ ਵਿੱਚ ਟਮਾਟਰ ਆ ਜਿਹੜਾ ਉਹ ਐਡ ਕਰ ਲਿਆ। ਟਮਾਟਰ ਆ ਜਿਹੜਾ ਉਹ ਮੈਂ ਥੋੜ੍ਹਾ ਜਿਹਾ ਮੋਟੇ ਸਾਈਜ਼ ਦਾ ਹੀ ਰੱਖਿਆ। ਟਮਾਟਰ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਆਪਣੀ ਦਾਲ ਦੇ ਆਪਾਂ ਦਾਲ ਆ ਜਿਹੜੀ ਚੈੱਕ ਕਰ ਲਈ ਸੀਗੀ, ਉਹਦੇ ਵਿੱਚ ਪਹਿਲਾਂ ਥੋੜ੍ਹੀ ਜਿਹੀ ਹਲਦੀ ਘੱਟ ਸੀਗੀ ਤੇ ਹੁਣ ਆਪਾਂ ਨੇ ਇੱਕ ਚਮਚਾ ਇਹਦੇ ਵਿੱਚ ਹਲਦੀ ਦਾ ਹੋਰ ਐਡ ਕੀਤਾ ਤੇ ਨਾਲ ਹੀ ਇੱਕ ਚਮਚ ਆਪਾਂ ਨੇ ਇਹਦੇ ਵਿੱਚ ਦੇਗੀ ਮਿਰਚ ਦਾ ਵੀ ਪਾਇਆ। ਦੇਗੀ ਮਿਰਚ ਨਾਲ ਕਲਰ ਆ ਜਿਹੜਾ ਦਾਲ ਦਾ ਬਹੁਤ ਵਧੀਆ ਹੋ ਜਾਂਦਾ। ਤੇ ਹੁਣ ਆਪਾਂ ਧਨੀਆ ਹੈ ਜਿਹੜਾ ਉਹ ਵੀ ਤੜਕੇ ਦੇ ਵਿੱਚ ਹੀ ਪਾ ਦਾਂਗੇ। ਤੇ ਬਸ ਇੱਕ ਵਾਰ ਆਪਾਂ ਹੁਣ ਇਹਨੂੰ ਹਿਲਾ ਕੇ ਤੜਕਾ ਜਿਹੜਾ ਆਪਣਾ ਤਿਆਰ ਹੋ ਚੁੱਕਿਆ ਹੈ ਤੇ ਆਪਾਂ ਇਸ ਤੋਂ ਬਾਅਦ ਆਪਾਂ ਇਹਨੂੰ ਦਾਲ ਦੇ ਵਿੱਚ ਪਾ ਦੇਵਾਂਗੇ। ਟਮਾਟਰ ਨੇ ਜਿਹੜੇ ਥੋੜ੍ਹੇ ਜਿਹੇ ਮੋਟੇ ਹੋਣ ਕਰਕੇ ਆਪਾਂ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਿਆ ਭੁੰਨਣ ਨੂੰ, ਸੋਫਟ ਹੋਣ ਦੇ ਲਈ। ਤੇ ਦੇਖੋ ਹੁਣ ਆਪਣਾ ਜਿਹੜਾ ਤੜਕਾ ਏ ਉਹ ਆਪਾਂ ਨੇ ਦਾਲ ਦੇ ਵਿੱਚ ਪਾ ਦੇਣਾ। ਦਾਲ ਆ ਜਿਹੜੀ ਆਪਣੀ ਇਹ ਗਾੜ੍ਹੀ ਹੋ ਗਈ ਆ ਤੇ ਹੁਣ ਆਪਾਂ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਦਾਲ ਦੇ ਵਿੱਚ ਗਰਮ ਕਰਕੇ ਉਬਾਲ ਕੇ ਫਿਰ ਤੋਂ ਪਾ ਦਾਂਗੇ। ਤੇ ਦੇਖੋ ਤੁਸੀਂ ਦਾਲ ਦਾ ਜਿਹੜਾ ਕਲਰ ਆ ਬਹੁਤ ਵਧੀਆ ਹੋ ਗਿਆ ਏ। ਤੇ ਹੁਣ ਆਪਾਂ ਨੇ ਪਾਣੀ ਵੀ ਪਾ ਲਿਆ ਏ, ਪਾਣੀ ਆਪਣਾ ਰਿੱਝਣ ਲੱਗ ਗਿਆ ਤੇ ਫਰਾਈ ਪੈਨ ਦਾ ਜਿਹੜਾ ਸਾਰਾ ਤੜਕਾ ਸੀ ਉਹ ਵੀ ਆਪਾਂ ਸਾਫ਼ ਕਰ ਲਿਆ ਏ। ਇਸ ਨੂੰ ਹੁਣ ਆਪਾਂ ਦੁਬਾਰਾ ਕੁੱਕਰ ਦੇ ਵਿੱਚ ਪਲਟ ਦੇਵਾਂਗੇ। ਤੇ ਜਿਹੜੀ ਦਾਲ ਦੀ ਕੰਸਿਸਟੈਂਸੀ ਉਹ ਵੀ ਥੋੜ੍ਹੀ ਜਿਹੀ ਬਰਾਬਰ ਆ ਗਈ ਆ। ਐਟ the time ਖਾਣ ਲਈ ਤਾਂ ਇਹ ਕੰਸਿਸਟੈਂਸੀ ਠੀਕ ਹੈ, ਵਧੀਆ ਏ, ਪਰ ਜੇਕਰ ਤੁਸੀਂ ਇਹਨੂੰ ਥੋੜ੍ਹੀ ਦੇਰ ਰੱਖੋਗੇ ਤਾਂ ਇਹ ਜਿਹੜੀ ਦਾਲ ਆ ਉਹ ਆਪਣੀ ਗਾੜ੍ਹੀ ਹੋ ਜੂਗੀ। ਤਾਂ ਤੁਸੀਂ ਇਹਦੇ ਵਿੱਚ ਪਾਣੀ ਆ ਜਿਹੜਾ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਹੋਰ ਵੀ ਐਡ ਕਰ ਸਕਦੇ ਹੋ। ਤੇ ਇੱਧਰ ਆਪਾਂ ਸੂਜੀ ਦਾ ਹਲਵਾ ਵੀ ਬਣਾਇਆ ਏ। ਸੂਜੀ ਦਾ ਹਲਵਾ ਬਣਾਉਣ ਦੇ ਲਈ ਆਪਾਂ ਨੇ ਘਿਓ ਗਰਮ ਕਰ ਲਿਆ ਸੀਗਾ ਕੜਾਹੀ ਦੇ ਵਿੱਚ ਤੇ ਨਾਲ ਹੀ ਆਪਾਂ ਸੂਜੀ ਆ ਜਿਹੜੀ ਘਿਓ ਦੇ ਹਿਸਾਬ ਦੇ ਨਾਲ ਪਾਵਾਂਗੇ ਤਾਂ ਕਿ ਆਪਣੀ ਸੂਜੀ ਆ ਜਿਹੜੀ ਉਹ ਚੰਗੀ ਤਰ੍ਹਾਂ ਭੁੱਜ ਜਾਵੇ। ਆਪਾਂ ਨੇ ਸੁੱਕ ਭਰੂਰੀ ਸੂਜੀ ਨਹੀਂ ਰੱਖਣੀ ਹੈਗੀ। ਆਪਣੀ ਪਿਛਲੀ ਇੱਕ ਵੀਡੀਓ ਵੀ ਆਪਾਂ ਨੇ ਤਿਆਰ ਕੀਤੀ ਸੀਗੀ, ਉਹਦੇ ਵਿੱਚ ਕਈ ਮੇਰੇ ਸਬਸਕ੍ਰਾਈਬਰਾਂ ਨੇ ਕਮੈਂਟ ਕੀਤੇ ਆ ਕਿ ਤੁਹਾਡੀ ਸੂਜੀ ਆ ਜਿਹੜੀ ਉਹ ਕੱਚੀ ਰਹਿ ਗਈ ਸੀ ਮੇਰੀ ਪਿਛਲੀ ਰੈਸਪੀ ਦੇ ਵਿੱਚ। ਤੇ ਹੁਣ ਆਪਾਂ ਨੇ ਸੂਜੀ ਆ ਜਿਹੜੀ ਇਹ ਚੰਗੀ ਤਰ੍ਹਾਂ ਭੁੰਨ ਲੈਣੀ ਆ। ਇਹਨੂੰ ਵੀ ਆਪਾਂ ਲੋ ਆਂਚ ਦੇ ਉੱਪਰ ਹੀ ਪਕਾਵਾਂਗੇ ਤਾਂ ਕਿ ਸੂਜੀ ਆਪਣੀ ਜਲੇ ਨਾ, ਚੰਗੀ ਤਰ੍ਹਾਂ ਜਿਹੜੀ ਆਪਣੀ ਸੂਜੀ ਭੁੱਜ ਜਾਵੇ। ਤੇ ਜਿਹੜਾ ਐਕਸਟਰਾ ਘਿਓ ਹੋਊਗਾ ਉਹ ਆਪਾਂ ਬਾਅਦ ਵਿੱਚ ਜਿਹੜਾ ਇਹਨੂੰ ਕੱਢ ਲਵਾਂਗੇ, ਉਹ ਆਪਣਾ ਹੋਰ ਰੈਸਪੀ ਦੇ ਵਿੱਚ ਵੀ ਕੰਮ ਆ ਜਾਊਗਾ। ਤੇ ਦੇਖੋ ਸੂਜੀ ਆ ਜਿਹੜੀ ਆਪਣੀ ਬਬਲਸ ਆਉਣੇ ਸ਼ੁਰੂ ਹੋ ਗਏ ਨੇ, ਸੂਜੀ ਆਪਣੀ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਆ ਜਿਹੜੀ ਚੀਨੀ ਦੀ ਪਾ ਦਾਂਗੇ। ਮਿੱਠਾ ਹੈ ਜਿਹੜਾ ਤੁਸੀਂ ਉਹ ਘੱਟ ਵੱਧ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੇ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਸੂਜੀ ਨੂੰ। ਹਿਲਾ ਕੇ ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਉਹ ਬਾਅਦ ਵਿੱਚ ਐਡ ਕਰਾਂਗੇ। ਤੇ ਦੇਖੋ ਪਾਣੀ ਵੀ ਆਪਾਂ ਨੇ ਐਡ ਕਰ ਲਿਆ ਏ ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ।
ਹਲਵਾ ਜਿਹੜਾ ਇਹ ਆਪਾਂ ਪਤਲਾ ਹੀ ਰੱਖਾਂਗੇ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਾਂ ਹਲਵਾ ਤਾਜ਼ਾ ਤਾਜ਼ਾ ਗਰਮ ਗਰਮ ਖਾ ਲੈਂਦੇ ਹਾਂ, ਉਦੋਂ ਤਾਂ ਇਹਦਾ ਜਿਹੜਾ ਥਿਕਨੈਸ ਆ ਜਿਹੜੀ ਠੀਕ ਹੁੰਦੀ ਆ, ਬਾਅਦ ਵਿੱਚ ਠੰਡਾ ਹੋਇਆ ਇਹ ਬਹੁਤ ਹੀ ਹਾਰਡ ਹੋ ਜਾਂਦਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਵੀ ਇਹਦੇ ਵਿੱਚ ਜ਼ਿਆਦਾ ਪਾਵਾਂਗੇ ਅਤੇ ਆਪਣਾ ਹਲਵਾ ਹੈ ਜਿਹੜਾ ਬਹੁਤ ਹੀ ਵਧੀਆ ਸੋਫਟ ਆ ਜਿਹੜਾ ਬਣਿਆ ਰਹੂਗਾ। ਅਤੇ ਦੇਖੋ, ਹਲਵੇ ਦੇ ਵਿੱਚੋਂ ਆਪਣੇ ਬਬਲਸ ਆਉਣੇ ਸ਼ੁਰੂ ਹੋ ਗਏ ਨੇ, ਹਲਵਾ ਆਪਣਾ ਵਧੀਆ ਪੱਕ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਦਾਖਾਂ ਨੇ ਜਿਹੜੀਆਂ ਧੋ ਕੇ ਰੱਖੀਆਂ ਹੋਈਆਂ ਸੀ ਅਤੇ ਨਾਲ ਹੀ ਆਪਣੇ ਕੋਲ ਬਦਾਮ ਸੀਗੇ ਥੋੜ੍ਹੇ ਜਿਹੇ, ਬਹੁਤ ਘੱਟ ਮਾਤਰਾ ਦੇ ਵਿੱਚ ਆਪਣੇ ਕੋਲ ਬਦਾਮ ਸੀਗੇ, ਉਹ ਵੀ ਆਪਾਂ ਨੇ ਵਿੱਚੇ ਕੱਟ ਕੇ ਪਾਤੇ ਨੇ। ਇਸ ਤਰ੍ਹਾਂ ਆਪਣਾ ਹਲਵਾ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਇਹ ਸਾਰੀਆਂ ਰੈਸਪੀਆਂ ਬਣਾਉਣ ਦੇ ਲਈ ਮੈਨੂੰ ਇੱਕ ਘੰਟੇ ਦਾ ਸਮਾਂ ਜਿਹੜਾ ਲੱਗ ਗਿਆ ਸੀ। ਬਹੁਤ ਛੇਤੀ ਛੇਤੀ ਦੇ ਵਿੱਚ ਇਹ ਸਾਰਾ ਖਾਣਾ ਮੈਂ ਤਿਆਰ ਕੀਤਾ ਹੈ, ਕਿਉਂਕਿ ਸਾਡੇ ਘਰੇ ਮਹਿਮਾਨਾਂ ਨੇ ਆਉਣਾ ਸੀ। ਅਤੇ ਹੁਣ ਆਪਾਂ ਇਹ ਸਾਰੇ ਹਲਵੇ ਨੂੰ ਡੋਲੂ ਦੇ ਵਿੱਚ ਕੱਢ ਕੇ ਰੱਖ ਲਾਂਗੇ ਤਾਂ ਕਿ ਜਿਹੜਾ ਆਪਣਾ ਹਲਵਾ ਜਲਦੀ ਠੰਡਾ ਨਾ ਹੋਵੇ। ਅਤੇ ਇੱਧਰ ਆਪਾਂ ਸਾਰੀਆਂ ਜਿਹੜੀਆਂ ਰੈਸਪੀਆਂ ਆਪਣੀਆਂ ਤਿਆਰ ਕੀਤੀਆਂ ਨੇ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਉਹਨਾਂ ਦਾ ਕਲਰ ਅਤੇ ਕੰਸਿਸਟੈਂਸੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਜੇਕਰ ਤੁਸੀਂ ਮੇਰੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੇ ਚੈਨਲ ਤੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਦੇਖੋ, ਤੁਸੀਂ ਦਾਲ ਦਾ ਕਲਰ ਅਤੇ ਕੰਸਿਸਟੈਂਸੀ ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਆਈ ਹੈ। ਜਿਹੜੀ ਦਾਲ ਸੀਗੀ ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਬਣੀ ਸੀ, ਬਿਲਕੁਲ ਢਾਬਾ ਸਟਾਈਲ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੀਆਂ ਰੈਸਪੀਆਂ ਨੇ ਇਹ ਬਣਾ ਕੇ ਤਿਆਰ ਕਰ ਸਕਦੇ ਹੋ। ਆਪਣੇ ਹਲਵੇ ਦੇ ਉੱਪਰ ਘਿਓ ਆ ਜਿਹੜਾ ਜ਼ਿਆਦਾ ਏ, ਉਹ ਆਪਾਂ ਬਾਅਦ ਵਿੱਚ ਕੱਢ ਦਾਂਗੇ। ਅਤੇ ਦੇਖੋ, ਜਿਹੜਾ ਆਪਣੀ ਸੂਜੀ ਹੈ ਬਿਲਕੁਲ ਚੰਗੀ ਤਰ੍ਹਾਂ ਭੁੰਨੀ ਹੋਈ ਆ ਅਤੇ ਆਪਣਾ ਹਲਵਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਏ, ਬਹੁਤ ਹੀ ਸੋਫਟ। ਅਤੇ ਮੇਰੀ ਵੀਡੀਓ ਦੇਖਣ ਲਈ ਧੰਨਵਾਦ।